ਪੰਜਾਬ ਅੰਦਰ ਚਿੱਟੇ ਨਾਲ ਆਏ ਦਿਨ ਲਗਾਤਾਰ ਮੌਤਾਂ ਹੋ ਰਹੀਆਂ ਨੇ। ਜੇਕਰ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਚਿੱਟੇ ਨਾਲ ਰੋਜ਼ਾਨਾ ਹੀ ਨੌਜਵਾਨ ਇਸ ਚਿੱਟੇ ਦੇ ਕਹਿਰ ਕਾਰਨ ਬਲੀ ਚੜ੍ਹ ਰਹੇ ਨੇ। ਅੱਜ ਹਲਕਾ ਗੁਰੂ ਹਰਸਹਾਏ ਦੇ ਪਿੰਡ ਮੁਹੱਲਾ ਵਾਲਮੀਕ ਵਾਰਡ ਨੰਬਰ ਅੱਠ ਰਹਿੰਦੇ ਲਵ ਸਹੋਤਾ ਪੁੱਤਰ ਜੱਜ ਸਹੋਤਾ ਦੀ ਨਸ਼ੇ ਦੀ ਓਵਰਡੋਜ਼ ਕਾਰਨ ਬੀਤੀ ਰਾਤ ਮੌਤ ਹੋ ਗਈ, ਜਿਸ ਨੂੰ ਲੈ ਕੇ ਮੁਹੱਲਾ ਵਾਸੀਆਂ ਅਤੇ ਰਿਸ਼ਤੇਦਾਰਾਂ ਵਿੱਚ ਰੋਸ ਪਾਇਆ ਜਾ ਰਿਹਾ ਕਿ ਲਗਾਤਾਰ ਚਿੱਟੇ ਕਾਰਨ ਮੌਤਾਂ ਹੋ ਰਹੀਆਂ ਨੇ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਲਵ ਦੇ ਵੱਡੇ ਭਰਾ ਰਾਜ ਸਹੋਤਾ ਇੱਕ ਸਾਲ ਪਹਿਲਾਂ ਨਸ਼ੇ ਦੀ ਓਵਰਡੋਜ਼ ਨਾਲ ਹੀ ਮੌਤ ਹੋਈ ਸੀ। ਹੁਣ ਪਰਿਵਾਰ ਵਿੱਚ ਅੱਜ ਦੂਜਾ ਇਹ ਕਹਿਰ ਵਾਪਰਿਆ ਹੈ। ਪਰਿਵਾਰ ਵਿੱਚ ਹੁਣ ਮਾਪੇ ਇਕੱਲੇ ਰਹਿ ਗਏ ਹਨ। ਸਾਰੇ ਪਰਿਵਾਰ ਨੇ ਮਦਦ ਦੀ ਮੰਗ ਕੀਤੀ ਹੈ ਅਤੇ ਅਪੀਲ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਚਿੱਟੇ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾਵੇ। ਪਵਨ ਜੀ, ਨਸ਼ੇ ਨਾਲ ਦੇਖੋ ਅੱਜ ਇੱਕ ਹੋਰ ਬੱਚਾ ਤੁਰ ਗਿਆ ਇਸ ਜਹਾਨ ਤੋਂ, ਕੀ ਕਹਿਣਾ ਚਾਹਦੇ ਹੋ?
ਗੱਲ ਪਤਾ ਕੀ ਹੈ ਵੀਰ ਜੀ, ਆ ਚੌਥੀ ਮੌਤ ਏ ਇਸ ਮੁਹੱਲੇ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਨਸ਼ੇ ਨਾਲ, ਪਰ ਫੇਰ ਵੀ ਨਸ਼ਾ ਕੰਟੀਨਿਊ ਵਿਕੀ ਜਾ ਰਿਹਾ ਹੈ। ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦਾ ਪਿਆ ਸਰਕਾਰ ਨੂੰ ਜਾਂ ਇੱਥੋਂ ਦੇ ਜਿਹੜੇ ਲੋਕਲ ਨੁਮਾਇੰਦੇ ਨੇ ਜਿਨ੍ਹਾਂ ਕੋਲੇ ਇਸ ਹਲਕੇ ਦੀ ਭਾਗਡੋਰ ਹੈ, ਕਿਉਂ ਉਹਨਾਂ ਨੂੰ ਸਮਝ ਆਉਂਦਾ ਵੀ ਕੀ ਹਾਲਾਤ ਬੀਤਦੇ ਪਏ ਨੇ ਉਹ ਪਰਿਵਾਰ ਤੇ ਜਿਨ੍ਹਾਂ ਦੇ ਅੱਜ ਦੋਨੇ ਪੋਤੀ ਨਸ਼ੇ ਕਰਕੇ ਮਰ ਗਏ ਨੇ।
ਹੂੰ ਹੂੰ
ਦੱਸੋ ਕੀ ਕਿਸੇ ਨੂੰ ਕਹਿਣਗੇ? ਅੱਜ ਚੱਲ ਸਾਰੇ ਇਕੱਠੇ ਬੈਠੇ ਨੇ ਦੁੱਖ ਵਿੱਚ, ਜਦੋਂ ਇਹ ਇਕੱਲੇ ਰਹਿ ਜਾਣਗੇ ਉਹਦੇ ਨਾਲ ਦੁੱਖ ਕੌਣ ਵੰਡਾਏਗਾ?
ਬਿਲਕੁਲ।
ਉਹ ਘਰ ਦੀਆਂ ਖਾਲੀ ਕੰਧਾਂ ਵੀ ਇਹਨਾਂ ਨੂੰ ਚੁੱਪ ਨਹੀਂ ਕਰਾ ਸਕਦੀਆਂ।
ਹੂੰ
ਪਰ ਬੜਾ ਦੁੱਖ ਸਾਨੂੰ ਇਸ ਕਰਕੇ ਹੁੰਦਾ ਹੈ ਕਿ ਨਸ਼ੇ ਕਰਕੇ ਮਰੇ ਨੇ ਯਾਰ।
ਹੂੰ
ਦੁੱਖ ਕੁਦਰਤੀ ਕੋਈ ਕਾਰਨ ਹੋ ਜਾਏ ਤਾਂ ਚਲੋ ਗੱਲ ਵੱਖਰੀ ਹੈ, ਜੇ ਨਸ਼ੇ ਨੂੰ ਨਾ ਰੋਕਿਆ ਗਿਆ ਨਾ ਤਾਂ ਹੋਰ ਵੀ ਬੱਚੇ ਬੜੇ ਨੇ। ਜੰਮਦੇ ਬੱਚੇ ਨੂੰ ਅੱਜ ਕੱਲ੍ਹ ਦੋ ਹੀ ਗੱਲਾਂ ਦਾ ਪਤਾ ਹੈ, ਜਾਂ ਮੋਬਾਈਲ ਦਾ ਤੇ ਜਾਂ ਨਸ਼ੇ ਦਾ।
ਹੂੰ
ਅੱਗੇ ਪਹਿਲਾਂ ਦੇ ਵਾਤਾਵਰਨ ਦੇ ਵਿੱਚ ਅਸੀਂ ਵੀ ਰਹੇ ਹਾਂ, ਸਾਨੂੰ ਇਹ ਚੀਜ਼ਾਂ ਦਾ ਬੜਾ ਨਹੀਂ ਪਤਾ ਹੀ ਬਚ ਗਿਆ, ਧੰਨਵਾਦ, ਉਹ ਚੰਗਾ ਸਮਾਂ ਸੀ, ਹੁਣ ਬਚ ਗਿਆ। ਜਿਹੜੇ ਹੁਣ ਦੀ ਜਨਰੇਸ਼ਨ ਦੇ ਬੱਚੇ ਨੇ ਨਹੀਂ ਬਚਦੇ ਪਏ। ਬੇਨਤੀ ਇਹੀ ਹੈ ਕਿ ਨਸ਼ੇ ਨੂੰ ਰੋਕ ਦਿਓ ਯਾਰ। ਅਸੀਂ ਕੋਈ ਪੈਸਾ ਨਹੀਂ ਮੰਗਦਾ, ਮਦਦ ਕਰਨ ਵਾਸਤੇ ਅਸੀਂ ਕਿਸੇ ਨੂੰ ਨਹੀਂ ਕਦੀ ਕਿਹਾ, ਨਸ਼ਾ ਰੋਕਣ ਨੂੰ ਕਿਹਾ ਯਾਰ, ਰੋਕਿਆ ਕਰੋ ਯਾਰ। ਪਤਾ ਗੱਲ ਕੀ ਹੈ, ਹੁਣ ਦੇਖੋ ਜੇ ਅਸੀਂ ਮਾੜਾ ਮੋਟਾ ਕਿਸੇ ਕੋਲ ਜਾਂਦੇ ਆ ਨਾ ਤੇ ਅਸੀਂ ਉਹਦੇ ਕੋਲ ਜਾ ਕੇ ਇਹੀ ਗੱਲ ਬੜੇ ਸ਼ਰੇਆਮ ਜੀ, ਬਹੁਤ ਜ਼ਿਆਦਾ ਯਾਰ।
ਸ਼ਰੇਆਮ ਵਿਕ ਰਹੇ ਹਨ, ਸ਼ਰੇਆਮ।
ਜੇ ਅਸੀਂ ਮੂੰਹ ਨਹੀਂ ਨਾ ਬੋਲਦੇ ਤਾਂ ਹੁਣ ਚੁੱਪ ਰਹਿਣ ਦੀ ਸਾਡੀ ਚੁੱਪ ਨੇ ਆਹ ਕੰਮ ਕਰਤੇ ਨੇ। ਸਾਡੀ ਚੁੱਪ ਨੇ ਇਸੇ ਮਹੀਨੇ ਦੇ ਵਿੱਚ ਅੱਜ ਇਹ ਚੌਥਾ ਵਾਰਦਾਤ ਹੋ ਗਈ ਹੈ।
ਹੂੰ
ਪਰ ਹੁਣ ਅਸੀਂ ਨੌਜਵਾਨ ਮੁੰਡਿਆਂ ਨੇ ਇੱਕ ਵਸੀਲਾ ਬਣਾਇਆ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਅਰਜ਼ੀ ਦਿੱਤੀ ਹੈ ਵੀ ਤੁਸੀਂ ਆ ਕੇ ਇਸ ਚੀਜ਼ ਦੇ ਐਕਸ਼ਨ ਲਓ, ਕਿਉਂਕਿ ਬਹੁਤ ਸਮਾਂ ਹੋ ਗਿਆ, ਹੁਣ ਇਦੂ ਗਾਂਹ ਅਸੀਂ ਕੁਝ ਵੀ ਬਰਦਾਸ਼ਤ ਨਹੀਂ ਕਰਾਂਗੇ। ਥੋੜ੍ਹੀ ਸਾਡੀ ਮਦਦ ਕਰੋ, ਸਹਾਇਤਾ ਕਰੋ। ਐਮ ਐਲ ਏ ਸਾਹਿਬ ਹਲਕੇ ਵਿੱਚ ਕਦੀ ਆਉਂਦੇ ਨਹੀਂ, ਨਾ ਹੀ ਉਹਨਾਂ ਦੇ ਵੱਲੋਂ ਕੋਈ ਬੰਦਾ ਆ ਕੇ ਪੁੱਛ ਰਿਹਾ ਹਾਂ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਜਾਂ।
ਹੂੰ ਜਦੋਂ ਸਰਕਾਰ ਹੋਂਦ 'ਚ ਆਈ ਸੀ ਤੇ ਇਹੀ ਕਿਹਾ ਸੀ ਕਿ ਨਸ਼ੇ ਤੇ ਠੱਲ ਪਾਵਾਂਗੇ।
ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਕਹੀ ਸੀ। ਹਜੇ ਵੀ ਭਗਵੰਤ ਮਾਨ ਦੇ ਲਾਈਵ ਦੇਖੋ ਜੀ ਤੁਸੀਂ, ਅਖਬਾਰ ਜਦੋਂ ਮਰਜ਼ੀ ਵੇਖ ਲਓ, ਮੈਂ ਦੇਖਦਾ ਰਹਿਣਾ ਇਹ ਨਿਊਜ਼ ਅਠਾਰਾਂ ਪਲੱਸ ਤੇ ਹਮੇਸ਼ਾ ਹੀ ਭਗਵੰਤ ਮਾਨ ਸਾਹਿਬ ਜੀ ਲਾਈਵ ਹੁੰਦੇ ਨੇ, ਫਲਾਣੇ ਸ਼ਹਿਰ ਚੋਂ ਇੰਨਾ ਨਸ਼ਾ ਬੰਦ ਹੋ ਗਿਆ। ਕਿ ਕੁਛ ਨਹੀਂ ਬੰਦ ਹੈ ਵੀਰੇ। ਫੌਜਾ ਸਿੰਘ ਸਰਾਰੀ ਐਮਐਲਏ ਸਾਹਿਬ ਨੂੰ ਬੇਨਤੀ ਏ ਕਿ ਭਰਾਵਾ, ਇੱਕ ਵਾਰੀ ਉੱਥੇ ਹੋ ਕੇ ਗਿਆ ਸੈਂ, ਦੁਬਾਰਾ ਵੀ ਇੱਕ ਵਾਰੀ ਹੋ ਕੇ ਜਾ। ਕੋਈ ਇਸ ਨਾਲ ਲੜੇ ਬੋਲੇ ਨਹੀਂ ਹੈਗੇ, ਤੂੰ ਮਾੜੀ ਮੋਟੀ ਸਾਰ ਤਾਂ ਲੈ, ਕਿਉਂਕਿ ਐਮਐਲਏ ਦਾ ਮਤਲਬ ਹੁੰਦਾ ਹਲਕੇ ਦਾ ਵਿਕਾਸ ਕਰਨਾ। ਜੇ ਕੋਈ ਐਮਐਲਏ ਨਹੀਂ ਕਰਨਗੇ ਤੇ ਕੌਣ ਕਰਨਗੇ? ਪੁਲਿਸ ਦੀ ਕੀ ਮਜਾਲ ਏ? ਪੁਲਿਸ ਚਾਹਵੇ ਨਾ ਨਸ਼ਾ ਦਾ ਕੀ, ਬੰਦਾ ਸਾਹ ਵੀ ਆਪਦੀ ਮਰਜ਼ੀ ਨਾਲ ਲਵੇ, ਪਰ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਂਦਾ, ਜਿਹਦੇ ਕਾਰਨ ਮਹੀਨੇ ਦੇ ਵਿੱਚ ਚੌਥੀ ਮੌਤ ਹੈ ਨਸ਼ੇ ਕਰਕੇ।
ਹੂੰ ਇਸ ਪਰਿਵਾਰ ਲਈ ਕੀ ਮੰਗ ਕਰਦੇ ਹੋ?
ਪਰਿਵਾਰ ਲਈ ਇਹੀ ਮੰਗ ਕਰਨੇ ਆ, ਇਸ ਪਰਿਵਾਰ ਤੇ ਜੋ ਬੀਤ ਗਿਆ ਨਾ, ਉਹ ਕੋਈ ਵੀ ਨਹੀਂ ਦਰਦ ਜਾਣ ਸਕਦਾ, ਲੇਕਿਨ ਅਗਲੇ ਪਰਿਵਾਰਾਂ ਤੇ ਗੱਲ ਨਾ ਬੀਤੇ, ਇਸ ਕਰਕੇ ਤੁਸੀਂ ਥੋੜਾ ਜਿਹਾ ਸਹਾਇਤਾ।
ਕੋਈ ਸਹਾਇਤਾ ਦੀ ਵੀ ਮੰਗ ਕਰਦੇ ਹੋ?
ਨਹੀਂ ਹੈਗਾ ਘਰ ਵੀ ਮਤਲਬ ਦਸ ਦਸ ਕਹਿ ਜਿਹੜੀ ਗੱਲ ਕਹਿਣਾ।
ਹੁਣ ਘਰ ਦਿਖਾਈਏ ਤਾਂ ਤੁਸੀਂ ਇਹਨਾਂ ਦੀ ਨਾ ਜਿਹੜੀ ਮਿਸਿਜ ਨਾ, ਉਹਦਾ ਹਾਲ ਵੇਖੋ, ਉਹਦੇ ਕੋਲ ਆਪਦੀ ਰੋਟੀ ਵੀ ਨਹੀਂ ਪਕਾਈ ਜਾਂਦੀ ਤੇ ਇੰਨਾ ਚੁੱਪ ਕਰ ਗਈ ਨਾ ਕਿ ਮਾਂ ਰੋਈ ਨਹੀਂ, ਉਹ ਚੁੱਪ ਕਰਕੇ ਬੈਠੀ ਹੈ। ਸਮਝ ਲਓ ਵੀ ਉਹ ਮਾਂ ਦੇ ਹਾਲਾਤ ਕਿਹੋ ਜਿਹੇ ਪਏ ਨੇ। ਤੇ ਅੱਜ ਇਸ ਪਰਿਵਾਰ ਦੀ ਜੇ ਕਿਸੇ ਨੇ ਮਦਦ ਨਾ ਕੀਤੀ ਨਾ, ਤਾਂ ਬੜੀ ਮਾੜੀ ਗੱਲ ਹੋਏਗੀ ਸਾਰਿਆਂ ਵਾਸਤੇ। ਇਸ ਕਰਕੇ ਜੋ ਅਸੀਂ ਆਦੇ ਹਲਕੇ ਵਾਸੀ ਜਿਹੜੇ ਅਸੀਂ ਆਦੇ ਵਾਰਡ ਦੇ ਆ, ਉਹ ਤਾਂ ਮਦਦ ਕਰਦੇ ਪਏ। ਮੇਰੀ ਬੇਨਤੀ ਏ ਉਹਨਾਂ ਸਾਰਿਆਂ ਨੂੰ ਜਿਹੜੇ ਆਪਦੇ ਆਪ ਨੂੰ ਠੇਕੇਦਾਰ ਮੰਨਦੇ ਨੇ ਵੀ ਅਸੀਂ ਬੜੀਆਂ ਸਰਕਾਰਾਂ ਚਲਾਉਣੇ ਆ, ਇਸ ਘਰ ਦੀ ਮਦਦ ਕਰਨ ਔਰ ਇਸ ਘਰ ਦਾ ਕਿ ਦੁੱਖ ਜਾਣਨ। ਇਦੋਂ ਵੱਡਾ ਕੋਈ ਧਰਮ ਦਾ ਕੰਮ ਨਹੀਂ ਹੋ ਸਕਦਾ। ਇਹੀ ਸਾਡੀ ਅਪੀਲ ਹੈ।
ਧੰਨਵਾਦ। ਬਾਪੂ ਜੀ, ਅੱਜ ਜਿਹੜਾ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉੱਨੀ ਕੁ ਸਾਲ ਦੀ ਉਮਰ ਸੀ ਜੀ।
ਕਿਵੇਂ ਡੈਥ ਕਿਵੇਂ ਹੋਈ ਹੈ?
ਦਸ ਬਾਰ ਨਸ਼ੇ ਨੁਸ਼ੇ ਨਾਲ ਜੀ।
ਕਿੰਨੀ ਦੇਰ ਤੋਂ ਕਰ ਰਿਹਾ ਸੀ?
ਇਹ ਛੇਆਂ ਸੱਤਾਂ ਮਹੀਨਿਆਂ ਦਾ ਜੀ।
ਪਹਿਲਾਂ ਵੀ ਤੁਹਾਡਾ ਕੋਈ ਬੇਟੇ ਦੀ ਡੈਥ ਹੋਈ ਸੀ?
ਹਾਂ, ਉਹ ਵੀ ਨਸ਼ੇ ਦੀ ਹੋਈ।
ਉਹ ਕਿੰਨੀ ਕੁ ਉਮਰ ਦਾ ਸੀ?
ਉਹ ਹੋਣਾ ਕੋਈ ਪੱਚੀ ਡੇਢ ਗੇੜ ਦੀ ਉਮਰ ਹੋਣੀ।
ਪੱਚੀ ਛੱਬੀ। ਵਿਆਹਿਆ ਸੀ ਜਾਂ ਕੁਆਰਾ ਸੀ?
ਹਾਂ, ਨਾ ਕੁਆਰਾ ਸੀ ਜੀ ਅਜੇ।
ਇਹ ਵੀ ਕੁਆਰਾ ਸੀ ਮੁੰਡਾ?
ਇਹ ਵੀ ਕੁਆਰਾ ਸੀ ਜੀ।
ਕਿੰਨੀਆਂ ਕੁੜੀਆਂ ਕਿੰਨੀਆਂ ਤੁਹਾਡੀਆਂ?
ਦੋ ਕੁੜੀਆਂ ਨੇ ਜੀ, ਵਿਆਹੀਆਂ ਹੋਈਆਂ ਨੇ ਜੀ।
ਵਿਆਹੀ ਹੋਈਆਂ ਜੀ? ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਹੁਣ ਅਸੀਂ ਮੰਗ ਆਨੇ ਵੀ ਕਿਸੇ ਦਾ ਗਰੀਬ ਪੁੱਤਰ ਨਾ ਇਹ ਨਸ਼ਾ ਕਰੇ। ਅਸੀਂ ਸਰਕਾਰ ਕੋਲ ਬੇਨਤੀ ਕਰਨੇ ਆ ਵੀ ਨਸ਼ਾ ਨਸ਼ੇ ਬੰਦ ਹੋਣਾ ਚਾਹੀਦਾ ਹੈ। ਸਾਰੇ ਗਰੀਬ ਬੰਦੇ ਘਰ ਦੇ ਸਾਡੇ ਵੇਖ ਜੋ ਹਾਲ ਕੀ ਨੇ।
ਕਿੰਨੇ ਕੁ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ? ਬੜਾ ਔਖਾ ਚੱਲਦਾ।
ਘਰ ਦਾ ਔਖਾ ਬਹੁਤ ਚੱਲਦਾ ਸੀ ਜੀ।
ਪ੍ਰਸ਼ਾਸਨ ਅੱਗੇ ਕੋਈ ਮਦਦ ਦੀ ਮੰਗ ਵੀ ਕਰਦੇ ਹੋ?
ਹਾਂ, ਮ- ਮਦਦ ਚਾਹੀਦੀ ਜੀ, ਮਦਦ ਤਾਂ ਚਾਹੀਦੀ। ਸਰਕਾਰ ਨੂੰ ਕਹਿੰਦੇ ਸਾਡੀ ਮਦਦ ਕਰ ਦੇਣ।
ਠੀਕ।